ਹੋਇਆ ਏ ਤੇ ਉਹਨੂੰ ਤੇ ਆਪਾਂ ਪਤਾ ਕਰਾਂਗੇ ਨਾ ਕਿ ਇਹਦਾ ਨੁਕਸਾਨ ਹੋਇਆ ਤੇ।
ਭਾਜੀ ਆਪਾਂ ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਰਾਈਟ ਬੋਲ ਰਹੇ ਹੋ।
ਹੈਨਾ?
ਸਾਡੇ ਸਾਡੇ ਤੁਸੀਂ ਆਫੀਸਰ ਜੇ, ਸਾਡੇ ਮੁਤਾਬਕ
ਬਿਲਕੁਲ ਸਰ,
ਉਹ ਚਲੋ ਦੇਖਦਾ, ਕੋਈ ਗੱਲ ਨਹੀਂ, ਉਹ ਦੇਖੇ।
ਤੁਸੀਂ ਸਾਡੇ ਅਫਸਰ ਜੇ, ਤੁਸੀਂ ਸਾਡੇ ਸਾਡੇ ਪਬਲਿਕ ਦੇ ਬਣਾਏ ਹੋਏ ਅਫਸਰ ਜੇ, ਤੁਸੀਂ ਸਾਡੇ ਹੀ ਨੁਮਾਇੰਦੇ, ਸਾਡਾ ਹੀ ਕੰਮ ਕਰੋਗੇ ਨਾ। ਮੈਂ ਕਹਿੰਦਾ ਜੇ ਐਕਸੀਡੈਂਟ ਹੋਇਆ ਵਾ ਤੇ ਕੋਈ ਗੱਲ ਨਹੀਂ, ਆਪਾਂ ਦੇਣਦਾਰ ਹਾਂ, ਆਪਾਂ ਕੋਈ ਦਿੱਕਤ ਨਹੀਂ ਨਾ, ਪਰ ਮੈਂ ਆਪਣੇ ਪਰਿਵਾਰ ਨੂੰ ਵੇਖਾਂ, ਪਰਿਵਾਰ ਤੇ ਮੇਰਾ ਸਾਰਾ ਹਸਪੀਟਲ ਐਡਮਿਟ ਆ।
ਬਿਲਕੁਲ।
ਆ ਸਾਡੇ ਬੱਚੇ ਨਿਕਲੇ ਉਹਦੇ ਚ।
ਤੁਹਾਡਾ ਦੇਖੋ, ਤੁਹਾਡਾ ਪਰਿਵਾਰ ਮੈਂ ਮੰਨ ਗਿਆ, ਤੁਸੀਂ ਗੱਡੀ ਹਿੱਟ ਹੋਈ ਆ, ਪਰ ਜੇ ਉਹਦੇ ਵਿੱਚ ਕੋਈ ਟੂ ਵੀਲਰ ਵਾਲਾ ਇਨਕਲੂਡ ਹੋ ਗਿਆ, ਉਹਦੀ ਗਲ ਉਹਦੇ ਉਹਨੂੰ ਸੱਟਾਂ ਲੱਗ ਗਈਆਂ ਤੇ ਉਹਦਾ ਵੀ ਤੇ ਪਤਾ ਕਰਨਾ ਪੈਣਾ ਉਹ ਵਿਚਾਰੇ ਦਾ ਕੀ ਗਲਤੀ ਆ ਉਹਦਾ।
ਹਾਂ ਭਾਜੀ, ਕੋਈ ਅਵੇਲੇਬਲ ਭਾਜੀ, ਅਵੇਲੇਬਲ, ਟੈਨਸ਼ਨ ਨਾ ਲਓ, ਅਵੇਲੇਬਲ ਭਾਜੀ, ਅਵੇਲੇਬਲ ਅਵੇਲੇਬਲ। ਪਹਿਲੇ ਆਪਣਾ ਪਰਿਵਾਰ ਤੇ ਦੇਖ ਲੈਂਦੇ, ਪਹਿਲੇ ਬਹਿ ਕੇ ਪਹਿਲੇ ਵੇਖਾਂ ਆਪਾਂ ਸਾਡਾ ਸਾ- ਹੈਗਾ ਹੀ ਕੋਈ ਨਹੀਂ, ਬੱਚਾ ਨਹੀਂ ਕਿਤੇ ਕੋਈ ਹੋਵੇ ਕਿਹੜਾ, ਜੇ ਹੋਵੇ ਤੇ ਬੱਚੇ ਨੇ ਤੇ ਅਵੇਲੇਬਲ ਕੋਈ ਹੋਵੇ ਨਾ, ਅੱਜ ਨਾ ਹੋਵੇ, ਵੱਜਾ ਹੀ ਕੋਈ ਨਹੀਂ ਤੇ ਵੱਜੀ ਟਰਾਲੀ ਹੈ, ਟਰਾਲੀ ਲੈ ਗਾਂਹ ਗਿਆ।
ਹਾਂਜੀ, ਉਹ ਬੰਦਾ ਕਿੱਥੇ ਆ? ਟਰਾਲੀ ਵਾਲਾ ਚਲ ਗਿਆ।
ਆਹ ਤੇ ਪਰਿਵਾਰ ਤੇ ਸਾਡਾ ਨੁਕਸਾਨ ਹੈ, ਪਰਿਵਾਰ ਤੇ ਮੇਰਾ ਹਸਪੀਟਲ ਐਡਮਿਟ ਹੈ।
ਹਸਪੀਟਲ ਪਿਆ ਫੋਨ ਆਂਦਾ ਹਸਪੀਟਲ।
ਐਵੇਂ ਜੋ ਮਰਜ਼ੀ ਮੀਡੀਆ ਲੈ ਕੇ ਜਾਣ ਕਿ ਪਤਾ ਬੰਦਾ ਵੱਜ ਗਿਆ ਤੇ ਕਿਹੜਾ ਬੰਦਾ ਡਾਇਮੰਡ ਮੀਡੀਆ ਵਾਲਾ ਕੋਈ ਬੰਦਾ ਵਿਖਾਏ ਕਿ ਕਿਹੜੀ ਟਰਾਲੀ ਵੱਜੀ ਹੈ, ਜੋ ਮਰਜ਼ੀ ਬੋਲੀ ਜਾਵੇ।
ਚਲੋ ਠੀਕ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਤੇ ਭਾਜੀ।
ਤੇ ਇੱਥੇ ਜਿਹੜਾ ਹਾਦਸਾ ਹੋਇਆ, ਕੀ ਕੀ ਹੋਇਆ ਕੀ ਸੀ?
ਭਾਜੀ ਅਸੀਂ ਮਗਰੋਂ ਆਉਣ ਡੇ ਸੀ ਤੇ ਟਰੈਕਟਰ ਚਲਾਉਂਦੇ ਪਏ ਸੀ,
ਕਿਹੜੀ ਕੀ ਚਲਾਉਂਦੇ ਪਏ ਸੀ ਤੁਸੀਂ?
ਹਾਂਜੀ।
ਹਾਂਜੀ।
ਮਗਰੋਂ ਗੱਡੀ ਆਈ, ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਵੀ ਸਾਡੇ 'ਚ ਮਾਰੀ ਤੇ ਨਾਲ ਮੋਟਰਸਾਈਕਲ ਵਾਲੇ ਦੇ ਵਿੱਚ ਮਾਰੀ।
ਹੂੰ।
ਹਾਂਜੀ, ਤੇ ਸਾਡਾ ਟਰੈਕਟਰ ਉੱਤੇ ਚੜ੍ਹ ਗਿਆ ਡਿਵਾਈਡਰ ਤੇ।
ਡਿਵਾਈਡਰ ਤੇ? ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਵਾਹਵਾ ਸਪੀਡ ਦੇ ਵਿੱਚ ਗੱਡੀ ਗਈ ਸੀ?
ਸਪੀਡ ਬਹੁਤ ਗੱਡੀ ਦੀ, ਬੜੀ ਸਪੀਡ ਸੀ।
ਗੱਡੀ ਸਪੀਡ ਦੇ ਵਿੱਚ ਹੀ,
ਡਰਾਈਵਰ ਕਿੱਦਾਂ ਸੀ?
ਹਾਂਜੀ।
ਡਰਾਈਵਰ ਲੋਕੀ ਕਹਿੰਦੇ ਦਾਰੂ ਦੂਰੂ
ਡਰਾਈਵਰ ਨੇ ਸ਼ਰਾਬ
ਦਾਰੂ ਪੀਤੀ ਸੀ, ਹਾਂਜੀ।
ਪੀਤੀ ਸੀ। ਪੀਤੀ ਸੀ ਉਹਨੇ?
ਪੀਤੀ, ਹਾਂਜੀ, ਦਾਰੂ ਜ਼ਿਆਦਾ ਪੀਤੀ ਸੀ।
ਜ਼ਿਆਦਾ ਪੀਤੀ ਸੀ?
ਚਲਾ ਰਿਹਾ ਸੀ ਮੈਂ।
ਟਰੈਕਟਰ ਤੁਸੀਂ ਚਲਾਉਂਦੇ ਪਏ ਸੀ? ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਹਾਦਸਾ ਹੋਇਆ ਜੀ ਇਹ?
ਹਾਂਜੀ ਹਾਂਜੀ। ਹਾਂ, ਖੰਨਾ ਪੇਪਰ ਮਿਲ ਦੇ ਸਾਹਮਣੇ ਭਾਜੀ।
ਉੱਥੇ ਐਕਸੀਡੈਂਟ, ਤੁਸੀਂ ਕਿਹੜੀ ਜਗ੍ਹਾ ਤੇ ਜਾਣਾ, ਕਿੱਥੇ?
ਅਸੀਂ ਭਾਜੀ ਖਾਲੀ ਕਰਕੇ ਫੇਰ ਖੰਨਾ ਪੇਪਰ ਮਿਲ 'ਚ ਹੀ ਜਾਣਾ ਅਸੀਂ।
ਤੇ ਤੁਸੀਂ ਡਰਦੇ ਕਿੱਧਰ ਨੂੰ ਚਲ ਗਏ ਹੋ?
ਹਾਂਜੀ, ਅਸੀਂ ਅੱਗੇ ਨੂੰ ਚਲੇ ਗਏ ਭਾਜੀ, ਡਰ ਗਏ ਵੀ ਗੱਡੀ
ਕਿੱਧਰ ਨੂੰ ਚਲ ਗਏ ਹੋ ਤੁਸੀਂ? ਕਿਹੜੀ ਗੱਲੋਂ?
ਸਾਨੂੰ ਉਹ ਸਿਕਿਉਰਿਟੀ ਵਾਲਿਆਂ ਕਿਹਾ ਮਤਲਬ ਵੀ ਤੁਸੀਂ ਗੱਡੀ ਲਾ।
ਵੱਜ ਗਈ। ਸਿਕਿਉਰਿਟੀ ਵੀ ਅੱਗੇ ਲੈ ਜਾਓ, ਅੱਗੇ ਲੈ ਜਾਓ।
ਬਲਦੇਵ ਸਿੰਘ।
ਤੇ ਇਹ ਹਾਦਸਾ ਕਿਹੜੀ ਜਗ੍ਹਾ ਤੇ ਹੋਇਆ ਸੀ?
ਇਹ ਭਾਈ ਕੰਨਾ ਖੰਨਾ ਮੇ ਪੇਪਰ ਮਿਲ ਦੇ ਸਾਹਮਣੇ ਆ।
ਤੁਸੀਂ ਨਾਲ ਹੀ ਸੀ ਗੱਡੀ 'ਚ?
ਹਾਂਜੀ, ਮੈਂ ਨਾਲ ਹੀ ਇਹ ਮੁੰਡਾ ਚਲਾ ਰਿਹਾ ਸੀ ਤੇ ਮੈਂ ਨਾਲ ਬੈਠਾ ਸੀ।
ਠੀਕ ਹੈ।
ਕਿਹਦੇ ਤੇ ਗਏ ਸੀ?
ਹਾਂਜੀ, ਟਰੈਕਟਰ ਤੇ ਸੀ ਅਸੀਂ ਤੇ ਪਿੱਛੋਂ ਗੱਡੀ ਸਪੀਡ 'ਚ ਆਈ ਆ, ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਆ ਮਾਰੀ ਆ ਤੇ ਮੋਟਰਸਾਈਕਲ ਤੇ ਆਉਣ ਡੇ, ਮੋਟਰਸਾਈਕਲਾਂ ਵੀ ਸਾਡੇ ਨਾਲ ਹੀ ਮੋੜ ਕੱਟੇ ਆ।
ਕਿਹਦੇ ਤੇ ਗਏ ਸੀ? ਅੱਛਾ ਜੀ। ਹੂੰ। ਅੱਛਾ ਜੀ।
ਮੋਟਰਸਾਈਕਲ ਵਾਲਿਆਂ ਨੂੰ ਚੁੱਕ ਕੇ ਉਹਨੇ ਮਾਰਿਆ ਸਾਈਡ ਤੇ।
ਅੱਛਾ।
ਹਾਂਜੀ, ਉਹਨਾਂ ਦੇ ਲੱਗ ਗਿਆ ਸੱਟਾਂ ਸੁੱਟਾਂ।
ਸੱਟਾਂ ਸੁੱਟਾਂ ਉਹਨਾਂ ਦੇ ਲੱਗੀਆਂ?
ਹਾਂਜੀ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਉਸੇ ਵੇਲੇ ਐਂਬੂਲੈਂਸ ਆਈ, ਉਹਨਾਂ ਚੁੱਕ ਕੇ ਤੇ ਮਤਲਬ ਲੈ ਗਏ ਆ।
ਹਸਪਤਾਲ?
ਹਾਂਜੀ, ਹਸਪਤਾਲ ਲੈ ਗਏ ਆ।
ਗੱਡੀ ਜ਼ਿਆਦਾ ਗੱਡੀ ਤੇਜ਼ ਸੀ ਕਿ ਕਿਸ ਤਰ੍ਹਾਂ?
ਗੱਡੀ ਤੇਜ਼ ਸੀ, ਉਹ ਆਏ ਆਪਣੇ ਵਿਆਹ ਵੂ ਵੇਖ ਕੇ ਆਏ ਸੀ ਤੇ ਮਤਲਬ ਉਹਨਾਂ ਸ਼ਰਾਬ ਸ਼ਰੂਬ ਪੀਤੀ ਸੀ ਜ਼ਿਆਦੀ।
ਹੂੰ। ਕਿੰਨੇ ਕੁ ਬੰਦੇ ਸੀ ਗੱਡੀ ਦੇ ਵਿੱਚ?
ਬੰਦੇ ਸਾਰੇ ਮਤਲਬ ਉਹਨਾਂ ਦੀ ਫੈਮਿਲੀ ਸੀ ਆਪਣੀ ਬੈਠੀ ਵਿੱਚ।
ਅੱਛਾ ਜੀ।
ਹਾਂਜੀ, ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ।
ਅੱਛਾ।
ਹਾਂਜੀ, ਉਹ ਸਹੀ ਸਲਾਮਤ ਸੀ, ਬਾਕੀ ਮੋਟਰਸਾਈਕਲ ਵਾਲਿਆਂ ਦੇ ਲੱਗੀ ਹੈ। ਗੱਡੀ ਜਿਹੜੀ ਹੈ ਨਾ, ਗੱਡੀ ਉਹ ਗਾੜੀਓਂ ਟੁੱਟ ਗਈ ਹੈ।
ਠੀਕ ਹੈ ਭਾਈ।
ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲ ਦੇ ਸਾਹਮਣੇ, ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ, ਇਹ ਬੜਾ ਫੁੱਲ ਰੱਜਿਆ ਹੋਇਆ ਸੀ। ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ ਛੇ ਸੱਤ ਸਵਾਰੀਆਂ ਬੈਠੀਆਂ, ਦੋ ਤਿੰਨ ਲੇਡੀ ਸੀ, ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ 'ਚ ਵੱਜਾ। ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ। ਉਸ ਤੋਂ ਬਾਅਦ ਜਿਹੜੇ ਆਹ ਵੇਖੋ ਜਿੱਥੇ ਆ ਮੋਟਰਸਾਈਕਲ ਖੜਾ, ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ, ਮੁੜ ਕੇ ਉਹਨਾਂ 'ਚ ਵੱਜਾ। ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ, ਉਹਦਾ ਪੈਰ ਜਿਹੜਾ ਗਿੱਟਾ ਬਿਲ- ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ, ਇੱਕ ਜਿਹੜਾ ਉਹਦੀ ਲੱਤ ਟੁੱਟੀ ਆ, ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ।
ਕਿੰਨੇ ਮੋਟਰਸਾਈਕਲ ਸੀ ਜਿਹੜੇ ਇਸ ਐਕਸੀਡੈਂਟ ਵਿੱਚ ਇਨਵੋਲਵ?
ਦੋ ਸੀ ਮੇਰਾ ਹਲੇ, ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਅ, ਗਿੱਟਾ ਟੁੱਟਾ ਉਹ ਪਾਰਵਤੀ ਹਸਪੀਟਲ ਆ, ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਏ ਆ।
ਪਾਰਵਤੀ ਦੇ।
ਤੇ ਜਿਹੜਾ ਪਾਰਵਤੀ ਹਸਪੀਟਲ ਉਹਨੂੰ ਐਂਬੂ ਐਂਬੂਲੈਂਸ ਲੈ ਕੇ ਗਈ ਆ।
ਓਕੇ। ਤੇ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ?
ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ, ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ। ਹਾਂਜੀ, ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ, ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪੀਟਲ ਆ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਅ, ਖੜਿਆ ਦੂਜੇ ਭਰਾ ਭਰੂ ਜਿਹੜੇ ਨਾਲ ਆਏ ਪਰਿਵਾਰ ਨੇ।
ਓਕੇ, ਇਹਨਾਂ ਨੇ ਮੋਟਰਸਾਈਕਲ ਮਤਲਬ ਇੱਥੋਂ ਮੌਕੇ ਤੋਂ ਉਹਨਾਂ ਦੇ ਖੜਿਆ ਆ। ਓਕੇ।
ਹਾਂਜੀ, ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ।
ਸਰ, ਤੁਸੀਂ ਐਕਸੀਡੈਂਟ ਵੇਖਿਆ ਮੌਕੇ ਤੇ?
ਸਰ, ਮੈਂ ਉਦੋਂ ਕੋਈ ਪੰਜ ਕੁ ਮਿੰਟ ਦੀ ਗੱਲ ਹੋਣੀ, ਤਿੰਨ ਮਿੰਟ ਦੀ, ਜਦੋਂ ਮੈਂ ਇੱਥੇ ਪਹੁੰਚਿਆ।
ਤੁਸੀਂ ਮਤਲਬ ਕਿ ਵੇਖਿਆ, ਤੁਸੀਂ ਵੇਖਿਆ ਤਕਰੀਬਨ ਸਾਰਾ?
ਅਸੀਂ ਵੀ ਕੰਮ ਤੋਂ ਆ ਰਹੇ ਹਾਂ। ਹਾਂਜੀ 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 ਕੰਮ ਤੋਂ ਹੀ ਆ ਰਹੇ ਹਾਂ ਅਸੀਂ ਵੀ।
ਇਹ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਜਿਹੜਾ?
ਇੱਥੇ ਹੀ ਹੋਇਆ ਸਾਰਾ, ਪੇਪਰ ਮਿਲ ਦੇ ਸਾਹਮਣੇ, ਖੰਨਾ ਪੇਪਰ ਮਿਲ ਦੇ ਸਾਹਮਣੇ ਬਿਲਕੁਲ। ਹਾਂਜੀ।
ਜੀ ਸਰ, ਕੀ ਮਾਮਲਾ ਜਿਹੜਾ ਤੇ ਅੱਜ ਹੋਇਆ ਸੀ ਥਾਣਾ ਨੰਬਰ ਸਾਹਿਬ?
ਇਹ ਤੁਹਾਡੇ ਵੀ ਸਾਹਮਣੇ, ਤੁਸੀਂ ਸਾਨੂੰ ਪਹਿਲਾਂ ਆਏ ਜੇ।
ਸਰ, ਤੁਸੀਂ ਤੁਸੀਂ ਵੀ ਪਹੁੰਚੇ ਨਾ, ਥੋੜਾ ਦੱਸੋ ਦੇਖੋ।
ਮੌਕੇ ਤੇ ਆਏ ਜੇ, ਕੀ ਤਫਤੀਸ਼ ਕੀਤੀ ਜੇ ਪੁਲਿਸ ਵੱਲੋਂ ਕਾਰਵਾਈ ਹੋਈ?
ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ, ਗੱਡੀ ਵੱਜੀ ਪਈ ਆ, ਠੀਕ ਹੈ।
ਹਾਂਜੀ
ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ, ਉਹ ਜਾ ਕੇ ਵੇਖਦੇ ਆ, ਉਹ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ, ਉਹਨਾਂ ਦੇ ਬਿਆਨ ਲਵਾਂਗੇ ਕੀ ਗੱਲ ਆ।
ਸਰ, ਗੱਡੀ ਕਿੱਥੋਂ ਦੀ ਆਉਂਦੀ ਸੀ, ਕੁਝ ਪਤਾ ਲੱਗਿਆ? ਪਰਿਵਾਰ ਵੀ ਇੱਥੇ ਸੀ ਜਦੋਂ ਗੱਡੀ
ਹਾਂਜੀ, ਕੋਈ ਹੈ ਹੀ ਨਹੀਂ ਇੱਥੇ, ਉਹ ਗੱਡੀ ਛੱਡ ਕੇ ਚਲੇ ਗਏ,
ਸਰ, ਜਦੋਂ ਤੁਸੀਂ ਆਏ ਉਦੋਂ ਉੱਥੇ ਹੀ ਗਏ ਸੀ, ਪਰਿਵਾਰ ਵਾਲੇ ਵੀ ਇੱਥੇ ਗਏ ਸੀ। ਜਦੋਂ ਤੁਸੀਂ ਇੱਥੇ ਆਏ ਸੀ, ਪਰਿਵਾਰ ਵਾਲੇ ਵੀ ਇੱਥੇ ਸੀ। ਇਹਨਾਂ ਗੱਲ ਹਾਂਜੀ, ਹੁਣ ਕੀ ਕਾਰਵਾਈ ਕੀਤੀ ਜਾਏਗੀ ਸਰ ਜੀ?
ਕੋਈ ਸਾਹਮਣੇ ਨਹੀਂ ਆਇਆ ਸਾਡੇ। ਇੱਥੋਂ ਚੜ੍ਹ ਚਲ ਗਏ ਜਦੋਂ ਆਏ। ਇਹ ਜਦੋਂ ਗੱਡੀ ਹੁਣ ਟੋਹ ਕਰਕੇ ਲੱਗੇ ਖੜਨ, ਜੋ ਵੀ ਇਹ ਸਾਹਮਣੇ ਆਇਆ, ਜਿਹੜਾ ਕੋਈ ਬਿਆਨ ਦਊਗਾ ਆਣ ਕੇ, ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਉਹਦੀ ਕਾਰਵਾਈ ਕਰਾਂਗੇ।
ਜਿਹੜੇ ਸਰ ਉਹ ਮੀਡੀਆ ਨੂੰ
ਸਰ, ਐਕਸੀਡੈਂਟ ਹੋਇਆ ਤਾਂ ਸੀਸੀਟੀਵੀ ਵਗੈਰਾ ਕਢਾਈ ਜਾਏਗੀ?
ਸਾਰੇ ਭਾਜੀ ਜੋ ਹੈਗਾ ਇਹਦਾ ਉਹ ਭਾਜੀ ਉਹ ਵੀ ਕਰਾਂਗੇ।
ਸਰ ਉਹ ਮੀਡੀਆ ਦੇ ਵੀ ਗੱਲ ਪਏ,
ਜਿਹੜਾ ਬੰਦਾ ਤੁਹਾਡੇ ਗਲ ਪਿਆ ਵਾ,
ਉਹ ਮੀਡੀਆ ਜਿਹੜੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ। ਬਹੁਤ ਮੰਤਰੀ ਨਾਲ ਬੋਲੇ।
ਉਹ ਜਿਹੜਾ ਕੋਈ ਜਿਹੜਾ ਵੇਖੋ ਭਾਜੀ, ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਵੇਰੇ, ਵੇਖਾਂਗੇ, ਜੋ ਹੋਊਗਾ ਸਾਹਮਣੇ ਉਹ ਕਰਾਂਗੇ।
ਠੀਕ ਹੈ, ਠੀਕ ਹੈ।